ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਇੱਕ ਹੋਰ ਬੀਰ ਕਵੀ ਜਿਨ੍ਹਾਂ ਦਾ ਨਾਮ ਹੈ ਨਜਾਬਤ। ਸਭ ਤੋਂ ਪਹਿਲਾਂ ਦੇਖਦੇ ਹਾਂ ਜਨਮ। ਕਹਿੰਦੇ ਇਹਨਾਂ ਦੇ ਜਨਮ ਬਾਰੇ ਕੋਈ ਪ੍ਰਮਾਣਿਕ ਜਾਣਕਾਰੀ ਨਹੀਂ ਮਿਲਦੀ। ਮੰਨਿਆ ਜਾਂਦਾ ਆ ਕਿ ਇਹਨਾਂ ਦਾ ਜਨਮ ਉੱਨੀਵੀਂ ਸਦੀ ਦੇ ਪਹਿਲੇ ਅੱਧ ਵਿੱਚ ਜ਼ਿਲ੍ਹਾ ਸ਼ਾਹਪੁਰ ਦੇ ਪਿੰਡ ਮਦੀਨਾ ਹਰਲਾ ਵਿੱਚ ਹੋਇਆ ਤੇ ਇਹਨਾਂ ਨੇ ਇੱਕੋ ਹੀ ਵਾਰ ਲਿਖੀ ਹੈ ਜਿਹਨੂੰ ਨਾਦਰ ਸ਼ਾਹ ਦੀ ਵਾਰ ਕਹਿੰਦੇ ਆ। ਹੁਣ ਇਹਦੇ ਬਾਰੇ ਅਸੀਂ ਦੇਖਦੇ ਹਾਂ, ਨਾਦਰ ਸ਼ਾਹ ਦੀ ਵਾਰ ਨੂੰ Najabat di war ਵੀ ਕਹਿੰਦੇ ਆ। ਸਭ ਤੋਂ ਪਹਿਲਾਂ ਕਹਿੰਦਾ ਇਹ ਜਿਹੜੀ ਵਾਰ ਆ ਪਿਛਲੇਰੇ ਮੁਗਲ ਕਾਲ ਉੱਨੀ ਸੌ ਉਨਤਾਲੀ ਈਸਵੀ ਵਿੱਚ ਭਾਰਤ ਉੱਤੇ ਹਮਲਾ ਕੀਤਾ। ਇਹ ਮਤਲਬ ਜਿਹੜੀ ਵਾਰ ਸੀਗੀ, ਇਹ ਜਿਹੜੀ ਭਾਰਤ ਦੇ ਉੱਤੇ ਹਮਲਾ ਕੀਤਾ ਸੀਗਾ ਉੱਨੀ ਸੌ ਉਨਤਾਲੀ ਈਸਵੀ ਵਿੱਚ ਨਾਦਰ ਸ਼ਾਹ ਨੇ, ਉਹਦੀ ਉਹਦੇ ਬਾਰੇ ਲਿਖੀ ਗਈ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਪਹਿਲੇ ਦੱਸ ਚੁੱਕੀ ਕਿ ਨਾਦਰ ਸ਼ਾਹ ਦੇ ਹਮਲੇ ਦਾ ਵਰਣਨ ਹੈ ਇਹਦੇ ਵਿੱਚ। ਅੱਠ ਸੌ ਚੁਰੰਜਾ ਇਹਦੇ ਵਿੱਚ ਸਤਰਾਂ ਆ, ਲਾਈਨਾਂ ਕਹਿ ਲਓ, ਤੇ ਛਿਆਸੀ ਪੌੜੀਆਂ ਆ ਤੇ ਅਠੱਤੀ ਕਾਂਡ ਆ। ਤੇ ਇਹਦੇ ਵਿੱਚ ਰਾਵੀ ਕੰ ਰਾਵੀ ਜਿਹੜੀ ਨਦੀ ਆ ਉਹਦੇ ਕੰਢੇ ਤੇ ਲੜਾਈ ਦਾ ਜ਼ਿਕਰ ਜਿਹੜਾ ਆ ਕੀਤਾ ਗਿਆ ਹੈ। ਛੰਦ ਜਿਹੜਾ ਨਿਸ਼ਾਨੀ, ਸਿਰਖੰਡੀ ਤੇ ਦਵਈਆ ਛੰਦ ਆ, ਬਹੁਤ ਜ਼ਿਆਦਾ ਇੰਪੋਰਟੈਂਟ ਆ, ਪੁੱਛਦੇ ਆ ਛੰਦ ਜ਼ਰੂਰ, ਸੋ ਧਿਆਨ ਨਾਲ ਯਾਦ ਰੱਖ ਲੈਣਾ। Najabat di war ਜਾਂ ਨਾਦਰ ਸ਼ਾਹ ਦੀ ਵਾਰ ਇਹਨੂੰ ਕਿਹਾ ਜਾਂਦਾ, ਮੈਂ ਤੁਹਾਨੂੰ ਪਹਿਲੇ ਦੱਸ ਚੁੱਕੀ ਹਾਂ। ਵਾਰ ਦੇ ਵਿੱਚ ਹਾਥੀ, ਘੋੜੇ, ਊਠ ਜੰਗ ਵਿੱਚ ਉਤਰੇ ਸਨ। ਮਤਲਬ ਇਹਦੇ ਵਿੱਚ ਜਿਹੜੀ ਇਹਦੀ ਲੜਾਈ ਹੋਈ ਸੀ ਉਹਦੇ ਵਿੱਚ ਹਾਥੀ, ਘੋੜੇ, ਊਠਾਂ ਦਾ ਜ਼ਿਕਰ ਹੈ। ਤੇ ਇਹਦੇ ਵਿੱਚ ਕਾਲਪਨਿਕ ਪਾਤਰ ਜਿਹੜੇ ਆ ਕਲ ਤੇ ਨਾਰਦ ਆ। ਕਾਲਪਨਿਕ ਹੁੰਦੇ ਆ ਮਨ ਘੜਤ ਜਿਹੜੇ ਪਾਤਰ ਕਹਿ ਲਓ। ਕਹਿੰਦਾ ਕਲ ਜਿਹੜਾ ਹੈ ਨਾਦਰ ਸ਼ਾਹ ਨੂੰ ਭਾਰਤ 'ਤੇ ਹਮਲਾ ਕਰਨ ਲਈ ਉਕਸਾਉਂਦਾ ਆ ਤੇ ਜਿਹੜਾ ਨਾਰਦ ਆ ਉਹ ਮੁਹੰਮਦ ਰੰਗੀਲੇ ਨੂੰ ਭੜਕਾਉਂਦਾ ਆ। ਤੇ ਕਲ ਤੇ ਨਾਰਦ ਜਿਹੜੇ ਦੋਨੇ ਹੀ ਆ ਇਹ ਰਾਜਿਆਂ ਦੇ ਕੀ ਆ, ਵਜ਼ੀਰਾਂ ਦੇ ਪ੍ਰਤੀਕ ਮੰਨੇ ਗਏ ਇਹਦੇ ਵਿੱਚ। ਕਹਿੰਦੇ ਵਾਰ ਦਾ ਆਰੰਭ ਜਿਹੜਾ ਹੈ ਰੱਬ ਦੀ ਉਸਤਤ ਤੇ ਕੁਰਾਨ ਵਿੱਚ ਲਿਖੀ ਗੱਲ ਦੀ ਅਟਲਤਾ ਦਾ ਜ਼ਿਕਰ ਕਰਦਾ ਹੈ। ਹੁਣ ਇਹਦੇ ਦੋ ਕੁ ਲਾਈਨਾਂ ਜਿਹੜੀਆਂ ਬਹੁਤ ਇੰਪੋਰਟੈਂਟ ਆ, ਪੇਪਰ ਦੇ ਵਿੱਚ ਦੇ ਕੇ ਪੁੱਛ ਲੈਂਦੇ ਕਿਹਦੀਆਂ ਆ ਇਹ। ਕਹਿੰਦਾ ਦੋਹੀਂ ਦਲੀ ਮੁਕਾਬਲਾ ਰਣਸੂੜੇ ਗੜਕਣ, ਚੜ੍ਹ ਤੋਪਾਂ ਗੱਡੀ ਚੁੱਕੀਆਂ ਲੱਖ ਸੰਗਲ ਖੜਕਣ। ਧੰਨਵਾਦ ਸਭ ਦਾ। ਇਹ ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।